ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਸੂਟ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਉਣਗੇ। ਪਸੰਦ ਆਏ ਤਾਂ ਪਿਆਰਾ ਜਿਹਾ ਮੈਸੇਜ ਕਰਕੇ ਸਾਨੂੰ ਜ਼ਰੂਰ ਦੱਸਣਾ, ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਲਓ ਜੀ, ਆਪਾਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦੇ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਤੁਸੀਂ ਚੈੱਕ ਕਰੋ ਜੀ, ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਇਹ ਤੁਸੀਂ ਵਰਕ ਕਰਾ ਕੇ ਵੀ ਆਪਣੇ ਕੋਲੋਂ ਸੂਟ ਲੈ ਸਕਦੇ, ਬਿਨਾਂ ਵਰਕ ਤੋਂ ਵੀ। ਇਹ ਜੋ ਵੀ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਬਿਨਾਂ ਵਰਕ ਤੋਂ ਦਿਖਾਇਆ ਹੋਇਆ ਸੂਟ। ਇਹ ਬਿਨਾਂ ਵਰਕ ਤੋਂ ਬਾਂਧਨੀ ਪ੍ਰਿੰਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਔਰਗੈਂਜਾ ਬਾਂਧਨੀ ਪ੍ਰਿੰਟ ਐਸਕੇ ਬ੍ਰਾਂਡ ਦਾ ਹੈਗਾ ਜੀ। ਕਲਰ ਤੁਸੀਂ ਚੈੱਕ ਕਰੋ। ਤੇ ਇਹ ਹੈਗਾ ਸੂਟ ਮੈਚਿੰਗ ਜੀ। ਲਓ, ਔਰਗੈਂਜਾ ਦੀ ਸਲਵਾਰ ਹੈ ਇਹਦੇ ਨਾਲ। ਇਹਦੇ ਵਿੱਚ ਹੈਗੇ ਜੀ ਤਿੰਨ ਕਲਰ ਆਪਣੇ ਕੋਲੇ ਇਸ ਵੇਲੇ। ਲਓ ਜੀ, ਤਿੰਨ ਕਲਰ ਆਪਣੇ ਕੋਲੇ ਅਵੇਲੇਬਲ ਹੈ। ਇਹ ਹੋ ਗਿਆ, ਇਹ ਵਾਲਾ ਹੋ ਗਿਆ। ਤਿੰਨੇ ਕਲਰ ਬਹੁਤ ਜ਼ਿਆਦਾ ਸੋਹਣੇ ਹੈ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈਣਾ ਜੀ, ਮੇਰੇ WhatsApp number ਤੇ ਭੇਜ ਦੇਣਾ ਤੇ ਆਪਦੇ ਲਈ ਸੂਟ ਤੁਸੀਂ ਬੁੱਕ ਕਰ ਲੈਣਾ। ਤਿੰਨੇ ਕਲਰ ਤੁਸੀਂ ਚੈੱਕ ਕਰੋ ਜੀ, ਬਹੁਤ ਪਿਆਰੇ ਹੈ। ਮੈਨੂੰ ਤਾਂ ਤਿੰਨੇ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਲੱਗੀ ਜਾਂਦੇ ਆ। ਤੇ ਲਓ ਜੀ, ਆਪਾਂ ਇੱਕ ਤੁਹਾਨੂੰ ਮੈਚਿੰਗ ਹੋਰ ਦਿਖਾਉਣੇ ਆ। ਇਹ ਹੈਗੀ ਜੀ ਪੰਚਿੰਗ ਸਿਲਕ ਬੋਲਦੇ ਆ ਇਹਨੂੰ। ਤੁਸੀਂ ਚੈੱਕ ਕਰੋ, ਇਹ ਵੀ ਐਸਕੇ ਬ੍ਰਾਂਡ ਦੇ ਵਿੱਚ ਹੈ। ਇਹਦਾ ਵੀ ਤੁਸੀਂ ਕਲਰ ਚੈੱਕ ਕਰੋ ਜੀ, ਇਹ ਮੈਚਿੰਗ ਸੂਟ ਹੈ। ਇਹ ਵੀ ਤੁਹਾਨੂੰ ਆਪਾਂ ਮੈਚਿੰਗ ਦਿਖਾ ਰਹੇ ਹਾਂ। ਕਲੋਜ਼ ਤੋਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਇਹਦੀ ਫਿਟਿੰਗ ਆਊਗੀ, ਬਹੁਤ ਸੋਹਣਾ ਫੈਬਰਿਕ ਹੈ, ਬੜਾ ਹੀ ਪਿਆਰਾ। ਲਾਈਨਿੰਗ ਲਾ ਕੇ ਸੂਟ ਬਣੂਗਾ ਜੀ। ਕਈ ਭੈਣਾਂ ਹੈਂਡ ਵਰਕ ਜਾਂ ਮਸ਼ੀਨ ਵਰਕ ਵਰਕ ਨੂੰ ਨਹੀਂ ਪਸੰਦ ਕਰਦੇ, ਤੁਸੀਂ ਪਾਰਟੀ ਵੀਅਰ ਸੂਟ ਬਿਨਾਂ ਵਰਕ ਤੋਂ ਵੀ ਬਹੁਤ ਸੋਹਣਾ ਸੂਟ ਤਿਆਰ ਹੋਊਗਾ। ਇਹਦੇ ਨਾਲ ਰਹਿ ਗਈ ਜੀ ਸਲਵਾਰ ਮੈਚਿੰਗ, ਟਿਸ਼ੂ ਦੀ ਸਲਵਾਰ ਹੈ ਜੀ। ਠੀਕ ਹੈ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਆਲ ਓਵਰ ਇਹਦੇ ਵਿੱਚ ਹੀ। ਤੁਸੀਂ ਇਹਦੇ ਕਲਰ ਕਲੋਜ਼ ਤੋਂ ਚੈੱਕ ਕਰ ਸਕਦੇ ਹੋ, ਵੇਖੋ ਕਲਰ ਕਿੰਨੇ ਪਿਆਰੇ ਹੈ। ਇਹ ਹੈਗੇ ਜੀ ਆਲ ਓਵਰ ਸੂਟ, ਪੰਜ ਮੀਟਰ ਸੂਟ ਹੈ ਤੇ ਤੁਸੀਂ ਬ੍ਰਾਂਡ ਚੈੱਕ ਕਰ ਸਕਦੇ ਹੋ, ਐਸਕੇ ਬ੍ਰਾਂਡ ਦਾ। ਦੇਖੋ, ਇਹਦੇ ਵਿੱਚ ਵੀ ਆਪਣੇ ਕੋਲੇ ਤਿੰਨ ਕਲਰ ਹੈ। ਤਿੰਨ ਕਲਰ ਤਾਂ ਹੈਗੇ ਆਲ ਓਵਰ ਦੇ ਵਿੱਚ ਤੇ ਇੱਕ ਹੈਗਾ ਮੈਚਿੰਗ ਦੇ ਵਿੱਚ। ਤੁਸੀਂ ਆ ਦੇਖੋ ਜੀ, ਗ੍ਰੀਨ ਕਲਰ ਬੜਾ ਹੀ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਸੋਹਣੇ ਸੂਟ ਬਣਨਗੇ। ਤੇ ਇਹਨਾਂ ਆਲ ਓਵਰ ਸੂਟਾਂ ਦਾ ਪ੍ਰਾਈਸ ਹੈਗਾ ਜੀ ਪੱਚੀ ਸੌ ਰੁਪਈਆ। ਤੇ ਇਹ ਸੂਟ ਤੁਸੀਂ ਸਕਰੀਨਸ਼ਾਟ ਲੈ ਕੇ ਜੀ ਮੈਨੂੰ ਭੇਜ ਸਕਦੇ ਹੋ ਤੇ ਆਪਦੇ ਲਈ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਦੋ ਕਲਰ ਇਹ ਹੋ ਗਏ ਜੀ ਇਹਦੇ ਵਿੱਚ। ਆਪਾਂ ਤੁਹਾਨੂੰ ਤੀਜਾ ਕਲਰ ਚੈੱਕ ਕਰਵਾਉਣੇ ਆ। ਬਿਨਾਂ ਦੁਪੱਟੇ ਤੋਂ ਜੀ, ਬਹੁਤ ਵਧੀਆ ਕੁਆਲਿਟੀ ਹੈ, ਪਾਰਟੀ ਵੇਅਰ ਸੂਟ ਹੈ, ਬਹੁਤ ਸੋਹਣੀ ਲੁੱਕ ਆਊ ਸੂਟ ਦੀ। ਦੇਖੋ, ਜਦੋਂ ਸਿਲਾਈ ਹੋਇਆ ਬੜੀ ਸੋਹਣੀ ਗ੍ਰੇਸ ਬਣੂਗੀ ਸੂਟ ਦੀ। ਤੁਸੀਂ ਇਹ ਵੀ ਕਲਰ ਚੈੱਕ ਕਰੋ। ਦੇਖੋ ਤੁਸੀਂ ਤਿੰਨੇ ਕਲਰ ਕਿੱਡੇ ਪਿਆਰੇ ਹੈਗੇ। ਗ੍ਰੀਨ ਹੋ ਗਿਆ, ਦੇਖੋ ਤਿੰਨੇ ਕਲਰ ਹੀ ਇੱਕ ਤੋਂ ਇੱਕ ਸੋਹਣੇ ਹੈਗੇ। ਇਹ ਵਾਲਾ ਹੋ ਗਿਆ, ਲਓ, ਬਹੁਤ ਸੋਹਣੇ ਸੂਟ ਹੈਗੇ, ਪਾਰਟੀ ਵੇਅਰ ਸੂਟ ਹੈਗੇ। ਜਿਹੜੇ ਤਾਂ ਹੈਗੇ ਜੀ ਆਲ ਓਵਰ ਸੂਟ, ਇਹ ਇਹ ਹੈਗਾ ਪੱਚੀ ਸੌ ਰੁਪਏ ਦਾ ਸੂਟ, ਠੀਕ ਹੈ ਜੀ। ਜਿਹੜਾ ਹੈਗਾ ਜੀ ਮੈਚਿੰਗ ਸੂਟ, ਉਹਦਾ ਵੀ ਆਪਾਂ ਤੁਹਾਨੂੰ ਪ੍ਰਾਈਸ ਦੱਸ ਦਿੰਨੇ ਆ। ਇਹ ਸਤਾਰਾਂ ਸੌ ਰੁਪਏ ਦਾ ਜੀ ਇਹ ਮੈਚਿੰਗ ਸੂਟ। ਤੇ ਬਾਂਧਨੀ ਪ੍ਰਿੰਟ ਵਾਲੇ ਸੂਟਾਂ ਦਾ ਪ੍ਰਾਈਸ ਹੈਗਾ ਜੀ ਸਾਢੇ ਚੌਦਾਂ ਸੌ ਰੁਪਈਆ। ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਜੀ। ਬਹੁਤ ਸੋਹਣੀ ਵੈਰਾਈਟੀ ਲੈ ਕੇ ਆ ਰਹੇ ਹਾਂ ਆਪਾਂ ਤੁਹਾਡੇ ਲਈ। ਬਹੁਤ ਸੋਹਣੇ ਆਪਾਂ ਹੈਂਡ ਵਰਕ ਦੇ ਸੂਟ ਰੈਡੀ ਕਰਦੇ ਆਂਗੇ। ਲਓ ਜੀ, ਆਪਣੇ ਇੰਸਟਾਗ੍ਰਾਮ ਦਾ ਪੇਜ ਹੈਗਾ ਜੀ Sifat boutique, ਪਲੀਜ਼ ਤੁਸੀਂ ਉੱਥੇ ਜਾ ਕੇ ਹੀ ਆਪਾਂ ਨੂੰ ਫੋਲੋ ਕਰਨਾ। ਆਪਣੇ ਸੋਹਣੇ ਸੋਹਣੇ ਸੂਟ ਉੱਥੇ ਚੈੱਕ ਕਰਨੇ ਤੁਸੀਂ। ਜੋ ਆਪਾਂ ਹੈਂਡ ਵਰਕ ਦਾ ਕੰਮ ਕਰਦੇ ਹਾਂ ਜੀ, ਹੋਲਸੇਲ ਰੇਟ ਤੇ ਕਰਦੇ ਹਾਂ। ਤੁਸੀਂ ਆਪਦਾ ਕੱਪੜਾ ਭੇਜ ਕੇ ਵੀ ਆਪਣੇ ਕੋਲੋਂ ਹੋਲਸੇਲ ਦੇ ਰੇਟ ਤੇ ਤੁਸੀਂ ਵਰਕ ਕਰਵਾ ਸਕਦੇ ਹੋ। ਹਾਂਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.